ਮਾਰਚ ਅਪ੍ਰੈਲ ਦੀ ਲੱਗੀ ਹੋਈ ਹਲਦੀ ਕਿਹੜੇ ਟਾਈਮ ਪੱਟੀ ਜਾਂਦੀ ਹੈ, ਇਹ ਸਵਾਲ ਅਕਸਰ ਜਿਹੜਾ ਪੁੱਛਿਆ ਜਾਂਦਾ ਹੈਗਾ। ਮਾਰਚ ਅਪ੍ਰੈਲ ਦੀ ਹਲਦੀ ਜਿਹੜੀ ਲੱਗੀ ਹੋਈ ਆਪਾਂ ਦੁਬਾਰਾ ਫਰਵਰੀ ਦੇ ਵਿੱਚ ਆ ਕੇ ਜਿਹੜੀ ਪੱਟਦੇ ਹੈਗੇ। ਲਗਭਗ 11-12 ਮਹੀਨੇ ਦੀ ਫਸਲ ਇਹ ਹੋ ਜਾਂਦੀ ਹੈਗੀ, ਇੱਕ ਸਾਲ ਦੀ ਮੰਨ ਕੇ ਚੱਲੀਏ। ਤੇ ਹਲਦੀ ਦੀਆਂ ਦੋ ਕਿਸਮਾਂ, ਪੰਜਾਬ ਹਲਦੀ ਨੰਬਰ 1 ਤੇ ਪੰਜਾਬ ਹਲਦੀ ਨੰਬਰ 2, ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਦਿੱਤੀਆਂ ਗਈਆਂ ਹੈਗੀਆਂ। ਆਪਣੀ ਹਲਦੀ ਜਿਹੜੀ ਹੁਣ ਕਾਫੀ ਇਹਦੀ ਹਾਈਟ ਹੋ ਚੁੱਕੀ ਸੀਗੀ ਤੇ ਹੁਣ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਦਿਖਾ ਦਈਏ ਜਿਵੇਂ ਇਸ ਤਰ੍ਹਾਂ, ਤੇ ਹੌਲੀ ਹੌਲੀ ਕਰਕੇ ਜਿਹੜੇ ਸਾਰੇ ਪੱਤੇ ਜਿਹੜੇ ਸੁੱਕ ਜਾਂਦੇ ਨੇ, ਪੀਲੇ ਪੈ ਗਏ, ਤੇ ਜਿਹੜੀ ਥੱਲੇ ਗੰਢੀ ਪੂਰੀ ਤਰ੍ਹਾਂ ਪੱਕਣੀ ਸ਼ੁਰੂ ਹੋ ਜਾਂਦੀ ਹੈਗੀ। ਇਸ ਤਰ੍ਹਾਂ ਜਿਹੜੀਆਂ ਵੱਟਾਂ ਬਣਾ ਕੇ ਲਾਈ ਹੋਈ ਹੈ ਇਹ, ਤੇ ਵੱਟਾਂ ਦੇ ਉੱਪਰ ਸਮੇਂ ਤੋਂ ਸਮੇਂ ਮਿੱਟੀ ਚੜਾਈ ਗਈ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਪੱਟੀ ਜਾਊਗੀ। ਤੇ ਇੱਥੇ ਨਾ ਇਹ ਥੱਲੇ ਕਈ ਵਾਰੀ ਮਿੱਟੀ ਨਹੀਂ ਚੜਾਉਂਦੇ ਤਾਂ ਆਪਣੀ ਉਨੀ ਗੰਢੀ ਜਿਹੜੀ ਅਸਲ ਨਹੀਂ ਬਣਦੀ ਗੀ, ਸੋ ਮਿੱਟੀ ਚੜਾਉਣੀ ਕਾਫੀ ਜ਼ਰੂਰੀ ਹੋ ਜਾਂਦੀ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਵਧੀਆ ਕੰਡੀਸ਼ਨ ਜਿਹੜੀ ਹਲਦੀ ਦੀ ਇਸ ਵਾਰ ਆਪਣੇ ਕੋਲ ਹੈਗੀ ਹੈ। ਧੰਨਵਾਦ ਜੀ।